ਹਾਂਜੀ, ਜੇ ਤੁਸੀਂ ਆਪਣੇ ਘਰ ਵਾਸਤੇ ਬਹੁਤ ਸੋਹਣਾ ਫਰਨੀਚਰ ਲੱਭ ਰਹੇ ਹੋ ਬਹੁਤ ਹੀ ਘੱਟ ਰੇਟ ਤੇ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗਿੱਲ ਫਰਨੀਚਰ ਹਾਊਸ, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ। ਇੱਥੇ ਤੁਸੀਂ ਹਰ ਫਰਨੀਚਰ ਦੀ ਆਈਟਮ ਤੇ ਫਾਈਨੈਂਸ ਵੀ ਕਰਾ ਸਕਦੇ ਹੋ। ਇਹਨਾਂ ਦੀ ਮੈਨੂਫੈਕਚਰਿੰਗ ਸਾਰੀ ਫਰਨੀਚਰ ਦੀ ਆਪਣੀ ਆ। ਆਜੋ ਤੁਹਾਨੂੰ ਸਾਰਾ ਆਪਾਂ ਇਹਨਾਂ ਦਾ ਫਰਨੀਚਰ ਦਿਖਾਈਏ। ਬਾਕੀ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ।
ਓਕੇ
ਡਿਜ਼ਾਈਨਿੰਗ ਹੋਊਗਾ ਕੱਪੜਾ, ਡਿਜ਼ਾਈਨ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ। ਕੱਪੜਾ ਤੁਹਾਨੂੰ ਆਹ ਡਿਜ਼ਾਈਨ 'ਚ ਚਾਹੀਦਾ, ਇਹ ਵੀ ਮਿਲ ਜੂਗਾ।
ਓਕੇ, ਉਹਦਾ ਆਪਣੀ।
ਇਹਦਾ ਪ੍ਰਾਈਸ ਦਵਾਂਗੇ ਆਪਾਂ, ਕੈਸ਼ ਲੈਣਾ 16,500 ਰੁਪਈਆ। 6 ਫੁੱਟ ਹਾਈਟ ਹੈ ਇਹਦੀ।
ਅੱਛਾ, 6 ਫੁੱਟ ਹੋਊ ਨਾ।
ਹਾਂ, 6 ਫੁੱਟ ਪ੍ਰੋਪਰ ਹਾਈਟ ਆ, 9.5 ਫੁੱਟ ਬੈਕ ਆ ਜਾਣੀ ਆ।
ਠੀਕ ਆ ਜੀ।
ਫੈਂਸੀ ਜੇ ਸਾਈਡ ਟੇਬਲ ਤੇ ਲਾਈਟ ਵਗੈਰਾ ਆ ਜਾਣੀ ਆ ਸਾਰੀ।
ਓਕੇ, ਬਾਕੀ ਲਾਈਟਿੰਗ ਇਹਦਾ ਚੇਂਜ ਵੀ ਹੋ ਜਾਂਦੀ ਨਾ ਕਲਰ ਵਗੈਰਾ?
ਲਾਈਟਾਂ ਸਾਰੀਆਂ ਕਲਰ ਚੇਂਜ ਹੁੰਦੇ ਆ, ਔਨ ਆਫ ਆਪੇ ਤੁਸੀਂ ਚੈੱਕ ਕਰ ਸਕਦੇ ਹੋ ਵਿੱਚ ਚੜ੍ਹ ਕੇ।
ਲਓ ਜੀ।
ਕੈਸ਼ ਲੈਣਾ ਤਾਂ 30,000 ਰੁਪਏ ਰੇਟ ਹੈਗਾ। ਆਪਾਂ ਹਰੇਕ ਬੈੱਡ ਤੇ ਚੇਂਜ ਹੁੰਦੇ ਆ ਸਾਡੇ।
ਓਕੇ, ਇਹਦੇ ਸਟੋਰੇਜ ਆ ਗਈ ਮੂਹਰੇ।
ਇਹ 'ਚ ਫਰੰਟ ਸਟੋਰੇਜ ਆ ਗਈ, ਸਮਾਨ ਰੱਖੋ, ਜਿੱਦਾਂ ਮਰਜ਼ੀ ਸਮਾਨ ਰੱਖੋ, ਜਿੱਦਾਂ ਮਰਜ਼ੀ ਤੁਸੀਂ ਬੈਠ ਸਕਦੇ ਹੋ। ਇਹਦੇ ਉੱਪਰ ਵੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਇਹਦਾ ਪ੍ਰਾਈਸ ਆ ਜਾਣਾ ਜੀ 34,500।
ਹੂੰ,
ਇਹ ਬੈੱਡ ਅੱਜ ਹੈਗਾ, ਕੱਲ੍ਹ ਨੂੰ ਹੋਵੇ ਨਾ ਹੋਵੇ, ਬਹੁਤ ਜ਼ਿਆਦਾ ਜ਼ਿਆਦਾ ਚੱਲਦਾ ਇਹ।
ਠੀਕ ਆ। ਲਓ, ਓਕੇ।
ਇਹ ਸਾਰੇ ਟਾਹਲੀ 'ਚ ਬਣਦੇ ਆ, ਟਾਹਲੀ 'ਚ।
ਟਾਹਲੀ 'ਚ, ਠੀਕ ਆ।